ਹਾਈ, ਸਤਿ ਸ਼੍ਰੀ ਅਕਾਲ ਤੇ ਗੁੱਡ ਆਫਟਰਨੂਨ। ਅੱਜ ਅਸੀਂ ਆਏ ਆ ਮਾਸੀ ਕੋਲੇ, ਉਹ ਵੀ ਮਲੋਟ, ਤੇ ਹੁਣ ਅਸੀਂ ਵਲੌਗ ਇੱਥੋਂ ਸਟਾਰਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਅਸੀਂ। ਹੁਣ ਮਿਲਵਾਉਂਦੇ ਆ ਤੁਹਾਨੂੰ ਫੈਮਿਲੀ ਦੇ ਸਭ ਤੋਂ ਘੈਂਟ ਪਰਸਨ ਨਾਲ, ਸਾਡਾ ਬੱਬਾ। ਇਹਦਾ ਨੀਨੀ ਟਾਈਮ ਹੋ ਰਿਹਾ। ਜਦੋਂ ਇਹ ਉੱਠੂਗਾ ਉਦੋਂ ਦਿਖਾਵਾਂਗੇ ਵੀ ਇਹ ਕਿੰਨਾ ਸ਼ਰਾਰਤੀ ਹੈ। ਇੰਨੀ ਸਾਰੀ ਰੋਟੀ ਖਾਣ ਤੋਂ ਬਾਅਦ ਹੁਣ ਮੈਨੂੰ ਲੱਗੀ ਹੈ ਭੁੱਖ ਤੇ ਮੈਂ ਸੋਚਿਆ ਕਿ ਬਹੁਤਾ ਮਿੱਠਾ ਨਹੀਂ ਖਾਣਾ ਜਿਮ ਕਰਕੇ, ਤੇ ਚਲੋ ਇੱਕ ਬਿਸਕਿਟ ਖਾਧਾ ਜਾਵੇ। ਖਾਣ ਨੂੰ ਤਾਂ ਮੇਰਾ ਮਿੱਠਾ ਬਹੁਤ ਦਿਲ ਕਰ ਰਿਹਾ ਸੀ, ਪਰ ਫਿਰ ਮੈਂ ਸੋਚਿਆ ਕਿ ਨਹੀਂ, ਬਿਸਕਿਟ ਨਾਲ ਸਾਰੋ, ਨਹੀਂ ਤਾਂ ਅਸੀਂ ਫਿਰ ਤੋਂ ਮੋਟੇ ਹੋ ਜਾਵਾਂਗੇ, ਕਿਉਂਕਿ ਜਿਮ ਅਸੀਂ ਮਿਸ ਕੀਤੀ ਵੀ ਆ, ਤੇ ਤਾਂ ਕਰਕੇ ਅਸੀਂ ਇੱਕ ਬਿਸਕਿਟ ਨਾਲ ਸਾਰ ਰਹੇ। ਕਿੰਨਾ ਪਿਆਰ ਕਰਦੇ ਹੋ ਤੁਸੀਂ? ਇੰਨਾ ਕਰਦੇ ਹੋ? ਮਾਈ ਗੁੱਡਨੈਸ। ਇਹ ਗਲੀ 'ਚ ਬੈਠੇ ਹੁੰਦੇ ਆ, ਫਿਰ ਤਾਂ ਕਰਕੇ ਪੱਖਾ ਚੱਲ ਰਿਹਾ ਹੁੰਦਾ ਹੈ ਨਾ, ਫਿਰ ਅਸੀਂ ਇਹਨਾਂ ਨੂੰ ਅੰਦਰ ਲੈ ਆਉਂਦੇ ਆਂਗੇ, ਫਿਰ ਇਹ ਹਵਾ 'ਚ ਬਹਿ ਜਾਂਦੇ ਆ। ਪਰ ਇਹ ਮੋਹ ਪਿਆਰ ਬਹੁਤ ਕਰਦੇ ਆ। ਕੀ ਕਰਦੇ ਹੋ ਤੁਸੀਂ? ਕੀ ਕਰਦੇ ਹੋ ਤੁਸੀਂ? ਮੈਂ ਉਹਨੂੰ ਬੁਲਾ ਰਹੀ ਹਾਂ। ਮੈਂ ਲਾਹ ਲਿਆਉਂਦੀ ਹਾਂ। ਭੱਜ।
ਚਲੋ ਬਾਹਰ।
ਐ ਬੋਲਦੀ ਆ। ਆ ਵੇਖੀਂ, ਇਹਦਾ ਨਾਂ ਕੀ ਆ? ਇਹ ਮੋਤੀ ਦੇ ਕੀ ਆ? ਤੇ ਆਹ ਗੁੰਨੇ, ਉੱਠਦੇ ਨਹੀਂ ਤੁਸੀਂ? ਹੈਂ ਪੁੱਤੂ, ਦਾਦੂ ਆਈਸਕ੍ਰੀਮ ਲੈ ਕੇ ਆਏ ਆ, ਭੂਆ ਨੇ ਸਾਰੀ ਖਾ ਜਾਣੀ ਆ ਫਿਰ। ਹੈਂ, ਉੱਠੇਂਗਾ? ਤੇ ਫਿਰ ਮੈਨੂੰ ਤਾਂ ਤੂੰ ਹਜੇ ਤੱਕ ਉੱਠਦਾ ਨਹੀਂ ਲੱਗਦਾ। ਰਾਤ ਦੀ ਨੀਨੀ ਹੁਣੇ ਪੂਰੀ ਕਰਨੀ ਆ ਤੂੰ? ਰਾਤ ਨੂੰ ਕੀ ਸੌਂਗੇ ਪੁੱਤ? 6
ਰਾਤ ਨੂੰ ਸੌਂਦਾ ਨਹੀਂ ਤਾਂ।
ਕਿਉਂ? ਰਾਤ ਨੂੰ ਕਿਹੜਾ ਜਗਰਾਤਾ ਕਰਦੇ ਹੁੰਦੇ ਹੋ? ਦੱਸੋ।
ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ।
ਅੱਛਾ, ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆਉਂਦੀ? ਫਿਰ ਹੁਣ ਸੌਂ ਕੇ ਰਾਤ ਨੂੰ ਤੁਸੀਂ ਕੀ ਭੂਤਾਂ ਨਾਲ ਜਗਰਾਤਾ ਕਰਨਾ?
ਕਿੱਥੇ ਕੁਲਫੀ?
ਗਿੱਨੀ ਗਿੱਨੀ। ਆ ਵੇਖ ਲਓ, ਉੱਠਦੇ ਹੀ। ਅੱਜ ਕੱਲ੍ਹ ਦੇ ਜਵਾਕ ਕੀ ਹੈ, ਉੱਠਦੇ ਕੁਲਫੀ ਮੰਗਦੇ ਆ, ਚੂਚੇ ਮੂਚੇ।
ਕੁਲਫੀ ਕਿੱਥੇ ਹੈ ਕੁਲਫੀ?
ਫਰਿੱਜ 'ਚ ਹੋਊਗੀ ਕੁਲਫੀ, ਭੂਆ ਕਿਹੜਾ ਨਾਲ ਚੱਕੀ ਫਿਰਦੀ ਆ। ਸਾਡਾ ਗੁੰਨਾ ਉੱਠ ਗਿਆ, ਵੇਖੀਂ, ਹਾਏ, ਇੰਨਾ ਭਾਰਾ ਗੁੰਨਾ ਹੈ। ਦਾਦੀ ਕਿੱਥੇ ਹੈ?
ਚੱਲ ਇਹਨੂੰ ਦਿਓ ਆਈਸਕ੍ਰੀਮ।
ਹੋਰ ਮੈਂ ਕਹੀ ਜਾਨੀ ਕਿ ਦਾਦੂ ਆਈਸਕ੍ਰੀਮ ਲੈ ਕੇ ਆਏ ਆ।
ਦੋ ਚਮਚੇ ਮੈਨੂੰ ਵੀ ਦਿਓ, ਮੇਰੇ ਵੀ ਤਾਂ ਆਪ ਬਣਿਆ ਪਿਆ।
ਆਈਸਕ੍ਰੀਮ ਨਾ ਅੜ ਜੂ।
ਠੰਡੀ ਹੈ ਨਾ, ਠੰਡੀ।
ਚੱਲ ਚੱਲੀਏ ਆਪਾਂ। ਚਲੋ ਜੀ, ਸਾਡਾ ਗੁੰਨਾ ਕਹਿੰਦਾ ਅਸੀਂ ਖਾਣੀ ਆਈਸਕ੍ਰੀਮ। ਆਈਸਕ੍ਰੀਮ ਸੁੱਤਾ ਪਿਆ ਉੱਠ ਕੇ ਸਾਡਾ ਪੁੱਤੂ ਆਈਸਕ੍ਰੀਮ ਖਾਂਦਾ ਜੀ। ਇਹ
Ice cream.
Ice cream. ਤੇ ਅਸੀਂ ਹੁਣ ਯੇ ਤੇਰੇ ਕੁੱਟ ਪੈ ਜਾਣੀ ਆ ਹੁਣ। ਤੇ ਹੁਣ ਅਸੀਂ ਖਾਵਾਂਗੇ ਆਈਸਕ੍ਰੀਮ। ਕਿਹੜੇ ਵਾਲੇ ਬਾਉਲ ਚ ਪਾ ਕੇ ਖਾਵਾਂਗੇ ਅਸੀਂ ਆਈਸ ਹੈ?
ਆਟਾ ਕਰੀਮ।
ਐਟ ਕਰੀਮ। ਅੱਜ ਕੱਲ ਤੁਤਲਿਆਂ ਦਾ ਟ੍ਰੈਂਡ ਵੀ ਬਹੁਤ ਚੱਲਿਆ ਨੇ। ਦੁੱਧੂ ਦੁੱਧ ਦੁੱਧੂ ਪੀਣਾ ਮੈਂ। ਤੂੰ ਕੀ ਕਰਦਾ ਹੈ? ਤੂੰ ਕੀ ਕਰਦਾ ਨਹੀਂ, ਤੂੰ ਕੀ ਕਰਦਾ? Ice cream.
Ice cream.
ਆ ਬ੍ਰੇਕ ਲੱਗਦਾ ਜ਼ਿਆਦਾ ਹੀ ਫੋਲਡ ਕਰਕੇ ਦਿੱਤਾ ਹੈ। ਉਹ ਕਹਿੰਦੇ ਗੁੰਨਾ ਪਹਿਲਾਂ ਨਾ ਕੱਢ ਕੇ ਖਾ ਜੀ। ਲਓ ਜੀ, ਹੁਣ ਅਸੀਂ ਖਾਵਾਂਗੇ ਪਿਆਰੀ ਪਿਆਰੀ, ਗੁੰਨੇ ਨੂੰ ਨਹੀਂ ਦੇਣੀ। ਲਓ ਜੀ, ਸਾਡੇ ਪੱਬੇ ਦਾ ਹੋ ਗਿਆ ਕੀ time? Dinner time.
ਹੈਂ?
Dinner time ਹੋ ਗਿਆ ਆਪਣਾ।
ਨਹੀਂ ਤਾਂ।
ਡਿਨਰ ਟਾਈਮ ਤਾਂ ਹੋਇਆ ਪੁੱਤ, ਤੁਸੀਂ ਡਿਨਰ ਹੀ ਤਾਂ ਕਰੀ ਜਾਂਦੇ ਹੋ। ਸਾਡੇ ਪ੍ਰਭਗੁਣ ਜੀ ਖਾਣਾ ਖਾਣ ਦੇ ਨਾਲ ਨਾਲ ਵੀਡੀਓ ਗੇਮ ਖੇਡਦੇ ਆ, ਹਨਾ? ਫਿਰ ਤਾਂ ਸਾਡੇ ਰੋਟੀ ਨਾ ਦੀ ਵੀਡੀਓ ਗੇਮ ਤੋਂ ਬਿਨਾਂ। ਦੱਸ ਦੋ।
ਵੀਡੀਓ ਗੇਮ ਖੇਡੀ ਜਾਂਦੇ ਮੈਂ।
ਓ ਮਾਈ ਗॉड। ਤੇ ਫਿਰ ਪ੍ਰਭਗੁਣ ਜੀ ਨੇ ਇੱਕ ਪਰੌਂਠਾ ਖਤਮ ਕਰਤਾ ਆ, ਅੱਧਾ ਕੁ ਬਚਿਆ, ਜੋ ਕਿ ਸਾਡੇ ਪ੍ਰਭਗੁਣ ਜੀ ਮੈਂਗੋ ਨਾ ਖਾਣਗੇ।
ਹਾਂਜੀ।
ਲਓ ਜੀ, ਫਿਰ ਆ ਕਰੋ ਜੀ ਦੇ ਆ।
हेलो बच्चों, आज मैं ज्योति बुआ के पास सो रहा हूँ और ज्योति बुआ मेरे सिर पर।
बच्चों? तो आप हिंदी में क्यों बात कर रहे हो? अभी अभी पड़ गई थी हमारे प्रभगुन के डांट।
अभी पड़ गई।
फिर प्रभगुन ने आंखें निकाली।
अपनी छोटी अपनी ज्योति बुआ की डांट।
ਤੇ ਫਿਰ फिर प्रभगुन ने निकाली आंखें ऐसे करके, बड़ी सारी आंखें निकालना निकालना। ਜਦੋਂ ਪ੍ਰਭਗੁਣ ਨੂੰ ਕਿਤੋਂ ਵੀ ਡਾਂਟ ਪੈਂਦੀ ਹੈ ਜਾਂ ਪ੍ਰਭਗੁਣ ਨੂੰ ਗੁੱਸਾ ਆਉਂਦਾ ਤੇ ਪ੍ਰਭਗੁਣ ਕੀ ਕਰਦਾ? ਐਡੇ ਐਡੇ ਪਹਿਲਾਂ ਐ ਕਰਕੇ ਡਰਾਉਂਦਾ ਆ, ਉਦੋਂ ਪੂਰੀਆਂ ਤਿਉੜੀਆਂ ਪਾਉਂਦਾ, ਤਿਉੜੀਆਂ ਪਾਉਂਦਾ, ਤਿਉੜੀਆਂ।
ਮੈਂ ਦੇਖਿਆ ਫੂਲ ਫੂਲ ਦਾ ਮੂੰਹ ਇੱਧਰ ਸੀ, ਨੱਕ ਐਵੇਂ ਸਿੱਧਾ ਸੀ।
ਨੱਕ ਸਿੱਧਾ ਆ?
ਹਾਂਜੀ, ਮੂੰਹ ਇੱਧਰ ਸੀ ਉਹਦਾ।
ਅੱਧਾ ਡਰੈਗਨ ਦਾ ਤੂੰ ਆਪ ਬਣ ਜਾਏਗਾ ਮੈਨੂੰ ਲੱਗਦਾ। ਉਹ
ਇਹ ਕਰ ਸਕਦੇ ਹੋ? ਹਾਂ।
ਲਓ ਜੀ, ਮੈਂ ਤੇ ਪੱਬਾ ਨਹਾ ਚੁੱਕੇ ਆ ਤੇ ਪੱਬੇ ਸਾਡੇ ਨੇ ਅੱਜ ਕੀ ਕੀਤੀ ਆ? ਪੋਨੀ।
ਹਾਂਜੀ।
ਪੋਨੀ ਕਿਉਂ ਕੀਤੀ ਹੈ ਤੁਸੀਂ?
ਸੋ ਸਿਰ ਗਿੱਲੇ ਆ ਕਿਉਂਕਿ।
ਲੈ ਤੁਹਾਡੀ ਫੋਟੋ ਮੈਂ ਖਿੱਚਾਂ। ਇਹ ਚੱਕੋ, ਇਹ ਚੱਕੋ।
ਸਿਰ ਗਿੱਲਿਆ, ਓਕੇ, ਸਿਰ ਗਿੱਲਿਆ ਤਾਂ ਕੀਤੀ ਆ। ਹੁਣ ਅਸੀਂ ਜਾਵਾਂਗੇ ਬਾਜ਼ਾਰ, ਹਨਾ? ਪੱਬਾ ਵੀ ਤਿਆਰ ਹੋਊਗਾ, ਭੂਆ ਵੀ ਤਿਆਰ ਹੋਊਗੀ।
ਹਾਂਜੀ।
ਕਿਹੜੇ ਬਾਜ਼ਾਰ ਜਾਵਾਂਗੇ ਆਪਾਂ?
ਹਾਂਜੀ। ਹੈਂ?
ਤੁਸੀਂ ਜਾਣਾ ਬਾਜ਼ਾਰ?
ਹਾਂਜੀ।
ਕਿਉਂ ਜਾਣਾ ਤੁਸੀਂ? ਤੁਸੀਂ ਕੀ ਕਰਨ ਜਾਣਾ ਬਾਜ਼ਾਰ?
ਸੂਟ ਲੈਣ ਜਾਵਾਂਗੇ।
ਤੁਸੀਂ ਤਾਂ ਸੂਟ ਪਾਉਂਦੇ ਹੀ ਨਹੀਂ, ਤੁਸੀਂ ਕਿਹੜਾ ਸੂਟ ਲੈਣਾ?
ਪਾਪਾ ਵਾਸਤੇ ਡਰੈਸ ਲੈਣ ਜਾ।
ਬਹੁਤ ਪਾਪਾ ਦਾ ਬਰਥਡੇ ਹੈ ਜਿਹੜਾ, ਪਾਪਾ ਵਾਸਤੇ ਡਰੈਸ ਲੈਣੀ ਹੈ।
ਹਾਂਜੀ, ਕੁੜੀਆਂ ਵਾਲੀ।
ਕੁੜੀ। ਚਲੋ ਜੀ, ਅਸੀਂ ਹੁਣ ਬਾਜ਼ਾਰ ਜਾਵਾਂਗੇ, ਫਿਰ ਅਸੀਂ ਰੈਡੀ ਹੋਵਾਂਗੇ, ਹਨਾ? ਘੁੰਮੀ ਘੁੰਮੀ ਕਰਾਂਗੇ। ਚਲੋ ਠੀਕ ਆ। ਇੱਕ ਫੋਟੋ ਖਿੱਚੀ ਤੁਹਾਡੀ, ਦੋਨਾਂ ਵਾਲੀ ਫੋਟੋ ਸੋਹਣੀ ਖਿੱਚੀ ਹੈ।
ਚੁੰਨੀਆਂ ਨਾ ਬੰਦ ਕਰ ਦੂਗਾ।
ਉਹ ਤਾਂ ਕਰ ਹੀ ਜਾਊਗਾ।
ਚੁੰਨੀਆਂ
ਹਾਂ,
ਮੈਨੂੰ ਕਹਿੰਦਾ ਸੀਗਾ।
ਵੀਰੇ ਦੀ ਫੋਟੋ ਉੱਥੇ ਆ ਕੇ ਖਿੱਚੂੰਗੀ ਦਰਖਤ ਕੋਲੇ।
ਦਰਖਤ ਬੜਾ ਹਰਾ ਭਰਾ
ਹਾਂ, ਉਹ ਤੇ ਸੋਹਣ, ਕਿਉਂਕਿ ਲਾਈਟ ਦਾ ਫਰਕ ਹੈ ਨਾ, ਛਾਵੇਂ ਵੀ ਫੋਕਸ ਦੇਖਦੀ ਹੈ ਨਾ। ਬਾਜ਼ਾਰ ਵਾਲੇ ਨੇ ਕਹਿਣਾ ਜਿਸ ਟਾਈਮ ਆਏ ਆ।
ਗਰਮੀ ਵੀ ਕਿੰਨੀ ਹੋਣ ਲੱਗ ਗਈ ਹਨਾ, ਅਜੇ
ਓਕੇ।
ਹੈ।
ਤਾਂ ਸ਼ੁਰੂ ਵੀ ਨਹੀਂ ਹੋਈ ਗਰਮੀ।
ਕੀ
ਹੋਰ ਧੁੱਪ
ਗਰਮੀ
ਹਾਂ, ਦੁਪਹਿਰਾ ਬੜਾ ਔਖਾ ਹੈਗਾ।
ਅੱਜ ਦਵਾਈ ਨਹੀਂ ਦਿੱਤੀ
ਮੱਚਦੀ ਮੱਚਦੀ ਧੁੱਪ ਆ।
ਕਾਰਾਂ ਕਿਵੇਂ ਖੜੀਆਂ ਇੱਥੇ ਇੰਨੀਆਂ?
ਦਵਾਈ ਤਾਂ ਲੈਣੀ ਸੀ ਨਾ।
ਹਾਂ, ਗੁਰਦੁਆਰੇ ਵਾਲੇ ਇੱਥੇ ਪਾਰਕ ਕਰਦੇ ਆ ਕਾਰਾਂ,
ਧੋ ਪਿਆ ਉਹਨਾਂ ਕਿਸੇ ਦੇ ਹਨਾ। ਹਾਂ ਹਾਂ, ਕਾਰਾਂ ਫਿਰ ਕਈ ਜਿਹੜੇ ਘਰਾਂ ਨਾ ਤੇਰੇ ਜਮਾ ਬੂਹੇ ਦੇ ਖੜੀ।
ਕਈ ਆਪਣੀ ਗਲੀ 'ਚ ਵੀ ਆਏ ਜਾਂਦੇ।
ਤੁਰਦੇ ਤੁਰਦੇ ਉੱਤੋਂ ਤੱਕ ਆ ਜਾਂਦੇ ਆ ਨਾ।
ਹਾਂ, ਖਾਲੀ ਪਲਾਟ 'ਚ ਕਿੰਨੇ ਗੱਡੀ ਖੜੀ ਉਹਨਾਂ ਨੂੰ ਖੜੀ ਹੈ। ਉਹ ਉਹ ਫਿਰ ਜਿੱਥੇ ਖਾਲੀ ਥਾਂ ਵੇ ਤਾਂ ਉੱਥੇ ਖੜੀ ਕਰ ਦਿੰਦਾ।
ਸਾਰੇ ਗੱਡੀ ਲਈ ਵੀ ਛਾਂ ਭਾਲਦੇ ਆ ਵੀ ਤੱਤੀ ਹੋ ਜੂਗੀ, ਪਰ ਇੰਨੀ ਛਾਂ ਹੁੰਦੀ
ਹੂੰ।
ਆ ਨਾ ਰੱਖਿਆ ਕਰੋ ਹੁਣ ਗੱਡੀਆਂ 'ਚ।
ਨਹੀਂ।
ਫਟ ਜਾਂਦੀਆਂ ਤੇ ਫਿਰ ਕੀ ਫਟ ਜੂਗੀ, ਫਿਰ ਕੀ ਹੋ
ਕਿਉਂ?
ਕੀ?
ਜੂਗੀ?
ਪਾਣੀ ਦੀ ਬੋਟਲ
ਪਾਣੀ ਹੈ ਇਹ।
ਆਹੋ, ਗਰਮ ਥਾਂ ਤੇ ਫਟ ਹੀ ਜਾਂਦਾ ਹੈ।
ਓਹੋ, ਫਿਰ ਜ਼ਰੂਰੀ ਪਾਣੀ ਹੈ।
ਬੋਤਲ ਤਾਂ ਦੂਜੀ ਹੈ ਨਾ ਪਲਾਸਟਿਕ ਦੀ।
ਉਹ ਤਾਂ ਐਵੇਂ ਮਾਰਦੇ, ਉਹ ਆਪਣੇ ਇੱਧਰ ਨਹੀਂ ਫਟਦੀਆਂ, ਉਹ ਦੁਬਈ ਦੁਬਈ ਵਾਲੇ ਪਾਸੇ ਫਟਦੀਆਂ।
ਉਹ ਉਧਰ ਵੱਧ ਗਰਮੀ।
ਉਧਰ ਗਰਮੀ ਜ਼ਿਆਦਾ, ਉਧਰ ਪਲਾਸਟਿਕ ਪਿਘਲ ਜਾਂਦਾ।
ਉਧਰ, ਹਾਂ, ਉਧਰ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ।
ਅੱਗੇ ਅਸੀਂ ਜਦੋਂ ਬਾਜ਼ਾਰ ਜਾਈਦਾ ਸੀਗਾ ਤੁਰ ਕੇ, ਆ ਇਹਨਾਂ ਨੇ ਹੱਥ ਥੱਕ ਜਾਂਦੇ ਸਮਾਨ ਫੜਦੇ ਆਂਦੇ, ਦੋ ਦੋ ਹੱਥਾਂ 'ਚ ਸਮਾਨ ਹੁੰਦਾ।
ਇੱਧਰ ਨਹੀਂ ਕਦੀ ਬਾਜ਼ਾਰ ਜਾਣਾ।
ਹਾਏ ਹਾਏ, ਰਸਤਾ ਨਾ ਮਿਲਦਾ ਕੋਈ।
ਜਦੋਂ ਜਦੋਂ ਵੀਰੇ ਦੇ ਵਿਆਹ ਦੀ ਸ਼ਾਪਿੰਗ ਕੀਤੀ ਹੈ,
ਥੋੜ੍ਹੇ ਚਿਰ ਪਹਿਲਾਂ ਸਕੂਟੀ ਲਈ ਆਪਾਂ।
ਵੀਰੇ ਦੇ ਵਿਆਹ ਤੋਂ ਹਨਾ,
ਹਾਂ, ਜਦੋਂ ਮਾਸੀ ਜੀ ਕਹਿੰਦੇ ਮੈਂ ਤਾਂ ਸਕੂਟੀ ਲੈ ਦੇਣਾ, ਤੁਸੀਂ ਉੱਥੇ ਜਾ ਵੜਿਆ ਕਰੋ।
ਉਦੋਂ ਪਹਿਲਾਂ ਹੀ ਆਪਾਂ ਸ਼ਾਪਿੰਗ ਦਾ ਮਹੀਨਾ ਡੇਢ ਮਹੀਨਾ ਪਹਿਲਾਂ ਕਰਨ ਲੱਗ ਗਏ ਸੀ।
ਹਾਂ, ਵੀ ਬਾਹਰ ਘਰ ਦੇ ਰਾਸ਼ਨ ਵੀ ਹੋ ਜਾਂਦੇ ਸੀ, ਕੋਈ ਸ਼ੋਪਿੰਗ ਕੀ ਤੋਂ।
ਹਾਂ, ਕਈ ਵਾਰੀ ਤਾਂ ਉੱਥੇ ਰੱਖ ਕੇ ਆਉਣਾ, ਅੱਧਾ ਆਪਾਂ ਚੱਕ ਲਿਆਉਣਾ।
ਹਾਂ, ਆਲੂ ਗੰਢੇ,
ਹਾਏ ਮਾਸੀ ਤੇ ਮੈਂ ਤੁਰ ਕੇ ਜਾਂਦੇ ਹੁੰਦੇ ਸੀ, ਸੀਰੀਅਸਲੀ
ਆਲੂ ਗੰਢੇ, ਕਈ ਵਾਰ ਰਕਸ਼ਾ ਮਿਲਣਾ, ਕਈ ਵਾਰ ਰਕਸ਼ਾ ਹੀ ਨਾ ਮਿਲਣਾ,
ਇੱਧਰ ਆਪਣੇ ਰਕਸ਼ੇ ਹੈ ਨਹੀਂ ਗੇ।
ਨਾ।
ਤੇ ਤੁਰ ਕੇ ਆਉਣਾ ਅਸੀਂ ਹੱਥ
ਤੇ ਮਾਸੀ ਦੇ ਮੈਨੂੰ ਲੱਗਦਾ 40-50 ਮਿੰਟ ਨਾ ਤੁਰਦੀ ਤੁਰਦੀ ਨੂੰ ਹੀ ਲੱਗ ਜਾਂਦੇ ਹੁੰਦੇ, ਪਰ ਉਹ ਤੁਰੇ ਜਾਂਦੇ ਨੇ ਹਨਾ,
ਉਂਗਲਾਂ ਉਦੋਂ ਠੀਕ ਤਕੜੇ ਸੀ ਨਾ ਉਦੋਂ, ਹੁਣ ਲੱਤਾਂ ਦਾ ਬਾਹਲਾ ਹੋ ਗਿਆ। ਹਾਂ, ਤੇ ਹੁਣ ਤਾਂ ਉਂਗਲਾਂ ਨਾ ਲਿਫਾਫਾ ਨਿੱਕਾ ਚੱਕ ਲਈ, ਉਂਗਲਾਂ ਹੀ ਐਂ ਹੋ ਜਾਂਦੀਆਂ ਹੈਗੀਆਂ। ਕਿੰਨਾ ਕਿੰਨਾ ਕਿਲੋ ਕਿਲੋ, 2-2 ਕਿਲੋ ਦੇ ਲਿਫਾਫੇ ਚੱਕ ਕੇ ਲਿਆਉਣੇ ਹੱਥਾਂ ਵਿੱਚ, ਅਟਣ ਪੈ ਜਾਣੇ ਉਂਗਲਾਂ ਦੇ ਵਿੱਚ।
ਚੱਕ ਕੇ ਚਾਰ ਚਾਰ ਲਿਫਾਫੇ।
ਜਦੋਂ ਵੱਧ ਰਾਸ਼ਨ ਲੈਣਾ ਹੁੰਦਾ ਉਦੋਂ ਮਾਸਟਰ ਜੀ ਗੱਡੀ ਤੇ ਚੱਕ ਕੇ ਲਿਆਉਂਦੇ ਹੁੰਦੇ ਸੀ,
ਹਾਂ, ਉਦੋਂ ਫੋਨ ਕਰ ਦਿੰਦੇ ਸੀ। ਇੱਕ ਵਾਰੀ ਪਤਾ ਤੈਨੂੰ ਆਪਾਂ ਸਮਾਨ ਤੋੜਤਾ ਸੀ ਤੇ ਮਿੰਟੂ ਨੂੰ, ਸੱਚ ਮਿੰਟੂ ਨੂੰ ਆਪਾਂ ਨੇ ਕਿਹਾ ਸੀ, ਆਪਾਂ ਰਕਸ਼ੇ ਵਾਲਾ ਮੂਹਰੇ ਹੁਣ ਸਮਾਨ ਲਈ ਜਾਂਦਾ, ਆਪਾਂ ਪਿੱਛੇ ਪਿੱਛੇ ਸੀ।
ਚੱਕ ਲਿਆਇਓ।
ਪਤਾ ਨਹੀਂ ਮਿੰਟੂ ਸੀ ਮੇਰੇ ਨਾਲ। ਮਿੰਟੂ ਕਹਿੰਦਾ, ਮੰਮੀ ਕਿਤੇ ਰਕਸ਼ੇ ਵਾਲਾ ਗਾਹ ਨਾ ਲੰਘ ਜੇ, ਸਮਾਨ ਵੀ 10,000 ਦਾ ਹੈ।
ਹਾਂ
ਉਹ ਸਮਾਨ ਇਕੱਠੇ ਲਿਆਈਦਾ 3-3 ਮਹੀਨਿਆਂ ਦਾ ਤੇ
ਹਾਂ, 10,000 ਦਾ ਆ ਜਾਂਦਾ ਹੁੰਦਾ ਸੀਗਾ।
8-10 ਹਜ਼ਾਰ ਦਾ ਆਇਆ। ਤੇ ਅਸੀਂ ਨਾ
ਕੰਮ ਦੀ ਸਪੀਡ ਵੀ ਬੜੀ ਹੁੰਦੀ ਸੀ ਉਦੋਂ, ਐ ਫਿਰ ਨਾ ਵਰਕਸ਼ਾਪਾਂ ਘੱਟ ਸੀਗੀਆਂ।
ਰਕਸ਼ੇ ਦੇ ਮਗਰ ਲਾਉਣਾ, ਪਰ ਸਸਤਾ ਵੀ ਸੀ ਨਾ,
ਘੱਟ ਸੀਗੀਆਂ, ਕੰਪੀਟੀਸ਼ਨ ਨਹੀਂ ਨਾ ਹੈਗਾ ਸੀਗਾ
ਸਮਾਨ ਵੀ ਸਸਤਾ ਸੀ।
ਕੰਪੀਟੀਸ਼ਨ ਬਾਹਲਾ।
ਹੁਣ ਤਾਂ ਸਮਾਨ ਨੂੰ ਅੱਗ ਲੱਗੀ ਪਈ ਹੈ।
ਉਦੋਂ। ਇੱਥੇ ਹੈਗੇ ਹੀ ਮੈਨੂੰ ਲੱਗਦਾ ਆਪਾਂ ਸੀਗੇ
ਉਦੋਂ ਸਮਾਨ ਵੀ ਸਸਤਾ।
ਹਾਂ, ਤੇ ਕੀ ਕਰੀ ਜਾਂਦੇ ਤੂੰ ਇਹਨੂੰ ਹੁਣ ਤਾਂ ਰੰਗ ਕਰਦੇ
ਜ਼ਿਆਦਾ।
ਨਹੀਂ, ਨਿੱਕੀ ਆ।
ਗੇਟ ਨੂੰ।
ਆਪਾਂ ਨੂੰ ਕਿੰਨੇ ਵਜੇ ਤੱਕ ਕਿਹਾ ਸੀ ਭਾਬੀ ਕੱਪੜੇ ਵਾਲਿਆਂ ਨੇ?
3 ਵਜੇ।
3 ਵਜੇ।
ਕਹਿੰਦਾ ਅਸੀਂ ਆਖਿਆ ਤੁਸੀਂ ਪੀਸ ਕੱਢੋਗੇ, ਕਹਿੰਦਾ 15 ਅਗਸਤ ਤੇ
ਹਾਂ, 15 ਅਗਸਤ ਕੱਢਣਗੇ।
ਹਾਂ, ਜਾਣਗੇ। ਉਹ ਜਿਵੇਂ ਉਹ ਨਹੀਂ ਮਜ਼ਾਕੀਆ ਜਾਏਗਾ।
ਹਾਂ, ਮੂਹਰੇ ਬੈਠਾ ਜਿਹੜਾ
ਮੈਂ ਤੇ ਭਾਬੀ ਨੇ ਆਖਿਆ ਸਾਨੂੰ ਇੱਕ ਇੱਕ ਸੂਟ ਕੱਟ ਦੋ ਹੈ।
ਉਹ ਤਾਂ ਬਾਹਰ ਹੀ।
ਕਹਿੰਦਾ, ਮੈਂ ਕਿਹਾ ਡੀਸੈਂਟ ਜਿਹਾ ਕਲਰ ਹੈ। ਕਹਿੰਦਾ ਹਾਂ, ਤਾਂ ਹੀ ਤਾਂ ਤੁਸੀਂ ਚੱਕਿਆ ਨਾ, ਤਾਂ ਡੀਸੈਂਟ ਕਲਰ।
ਉਹ ਇੱਕ ਮਗਰ ਜੇ ਵੀ ਹੈਗਾ, ਉਹ ਵੀ ਬਾਹਲਾ ਬੋਲਦਾ।
ਤੁਹਾਨੂੰ ਨੰਨਾ ਕਰਕੇ ਕਹਿੰਦਾ ਕੀ ਕਰਨਾ ਆ, ਤੁਸੀਂ ਤਾਂ ਸਾਡੇ ਗਾਹਕ ਹੋ, ਗੁੱਸਾ ਕਰ ਜਾਓਗੇ, ਇੰਨਾ ਬੋਲਦਾ ਉਹ।
ਉਹ ਬਾਹਲਾ ਬੋਲਦਾ ਉਹ।
ਪਿਛਲੀ ਵਾਰ ਤਾਂ ਇੱਕ ਸੂਟ ਲਿਆ, ਕਹਿੰਦਾ ਬਸ ਬਸ।
ਮੈਨੂੰ ਕਹਿੰਦਾ ਕਰ ਲਓ 10 12 ਇਕੱਠੇ।
ਉਹ ਜਿਹੜਾ ਵੀਰ ਹੈ ਨਾ, ਜਿਹਦੀ ਦੁਕਾਨ ਹੈ, ਉਹ
ਅਸੀਂ ਆਏ ਆ ਸ਼ੋਪਿੰਗ ਕਰਨ। ਢੇਰ ਦੇਖੋ ਸੂਟਾਂ ਦਾ,
ਮੈਂ ਤਾਂ ਚੱਕ ਕੇ ਲਿਆ ਉਹ।
ਐਨ ਪੂਰਾ ਢੇਰ ਲੱਗਿਆ ਹੋਇਆ। ਅਸੀਂ ਬਿਨਾਂ ਕੁਛ ਲਏ ਦੁਕਾਨ ਚੋਂ ਨਿਕਲ ਰਹੇ ਹਾਂ
ਮਿੰਟੂ ਦੀ ਕੋਈ ਗੱਲ ਨਹੀਂ,
ਤੇ ਤੁਹਾਡੀ ਕੁੱਲ ਮਿਲਾ ਕੇ ਬੇਇੱਜ਼ਤੀ ਹੋ ਚੁੱਕੀ ਹੈ।
ਚੁੰਨੀਆਂ ਦਾ ਤਾਂ ਮਿਲਣਾ ਨਹੀਂ ਚਮਨ ਹੁਣ।
ਭਾਬੀ ਕਹਿੰਦੀ ਕੁਛ ਪਸੰਦ ਨਹੀਂ ਆਇਆ, ਮੇਰੀ ਮਾਸੀ ਵੀ ਕਹਿੰਦੀ ਕੁਛ ਪਸੰਦ ਨਹੀਂ ਆਇਆ।
ਐ ਚਮਨ, ਚੁੰਨੀਆਂ ਦਾ ਮਿਲਣਾ, ਚੁੰਨੀਆਂ ਦਾ ਮਿਲਣਾ
ਹੁਣ ਤੂੰ ਕੀ ਬਣਾਈ ਜਾਂਦਾ?
ਕੁੱਲ ਮਿਲਾ ਕੇ ਲੱਸੀ।
ਹਾਏ ਵੀ ਮੈਂ ਕੱਲ ਪਾ ਕੇ ਕੀ ਜਾਊਂਗੀ?
ਕੋਈ ਬੇਨਤੀ ਤੂੰ ਦੱਸ।
ਓਹੋ, ਮੇਰੀ ਭਾਬੀ ਦੀ ਚੁੰਨੀਆਂ ਵਾਲਾ ਭਾਈ ਗਿਆ ਚਲਾ। ਭਾਬੀ, ਮੇਰੀ ਭਾਬੀ ਦੇ ਚੁੰਨੀਆਂ ਵਾਲਾ ਭਾਈ ਗਿਆ
ਕੱਲ ਨੂੰ ਫੜ ਲਿਆ ਮੈਂ।
ਚਲੋ ਇੱਧਰ ਹੀ ਦੇਖ ਲੈਣਾ, ਜੇ ਹੋਇਆ ਤਾਂ ਠੀਕ ਹੈ।
ਚਲਾ। ਕੱਪੜੇ।
ਆਹੋ,
ਭਾਬੀ, ਕਿੰਨਾ ਟਾਈਮ ਹੋਇਆ?
ਹੁਣ ਘਰੇ ਜਾਣਾ।
ਨਹੀਂ ਭਾਬੀ, ਟਾਈਮ ਦੇਖੋ, 3 ਵਜੇ ਤੱਕ ਸੀ ਉਹ।
ਹਾਂ,
ਕੌਣ ਚੁੰਨੀਆਂ ਦਾ?
ਹਾਂ, ਉਹ ਕੱਲ ਕਹਿੰਦਾ ਸੀ,
ਚੱਲ ਵੇਖ ਲਓ, ਕੋਈ ਨਹੀਂ ਗੱਲ।
ਆ ਸਿੱਧੀ ਗਲੀ ਚਲੋ,
ਕਹਿੰਦਾ ਮੈਂ 3 ਵਜੇ ਤੱਕ ਹੋਊਂਗਾ।
ਕੋਈ ਨਹੀਂ, ਕੋਈ ਨਹੀਂ, ਹੋਇਆ ਤਾਂ ਲੈ ਲਿਓ।
ਸਿੱਧੀ ਗਲੀ ਚਲੋ।
ਅੱਜ ਤਾਂ ਪਤਾ ਨਹੀਂ ਦਿਮਾਗ ਜਿਹਾ ਸੈੱਟ ਜਿਹਾ ਨਹੀਂ, ਕੱਪੜਾ ਜਿਹਾ ਦੇਖਣ ਲੱਗ ਜਾਏ ਨਾ।
ਚਲੋ ਕੋਈ ਨੀ, ਹੁਣ ਅਸੀਂ ਦਿਮਾਗ ਕੱਪੜੇ ਲਈ ਦੋ।
ਆਈ ਹੁੰਦਾ ਸਾਡੇ।
ਕਈ ਵਾਰ ਤਾਂ ਕੱਪੜਾ ਜਾਂਦੇ ਸਾਰੇ ਪਸੰਦ ਆ ਜਾਂਦਾ।
ਕਈ ਯਾਰ ਤਾਂ ਨਾ ਵੈਸੇ ਤੁਹਾਨੂੰ ਗੱਲ ਦੱਸਾਂ,
ਤੇ ਕੱਲ ਅਸੀਂ ਲਏ ਹੀ ਆ ਸੂਟ।
ਹਾਂ ਹਾਂ
ਇਹ ਮੂਡ ਤੇ ਡਿਪੈਂਡ ਹੁੰਦਾ। ਕਈ ਯਾਰ ਤਾਂ ਪਤਾ ਕੀ ਹੁੰਦਾ, ਕਈ ਯਾਰ ਹੁੰਦਾ ਆ ਵੀ ਲੈ ਲਈਏ, ਆ ਵੀ ਲੈ ਲਈਏ, ਆ ਵੀ ਲੈ ਲਈਏ, ਆ ਵੀ ਲੈ ਲਈਏ।
ਆਹ ਦੇਖ ਜੋਤੀ,
ਹਾਂ ਹਾਂ
ਸੂਟ ਇਹਨਾਂ ਦੇ ਵੀ ਸੋਹਣੇ ਸੀ,
ਆਹ ਦੇ ਪੀਸ ਕੱਢੇ ਪਏ ਇਹਨਾਂ ਨੇ।
ਹਾਂ, ਇਹ ਦੂਰੋਂ ਹੀ ਲੱਗਦੇ, ਨੇੜੇ ਜਾ ਕੇ ਉਧਰ ਵੇਖਿਆ।
ਸੂਟ ਇਹਨਾਂ ਦੇ ਵੀ ਸੋਹਣੇ ਸੀ।
ਇੱਧਰ ਮੋੜ ਲਾ ਪੁੱਤ ਗੱਡੀ।
ਇੱਧਰ
ਪਰ
ਹਾਂ, ਗਣਪਤ ਦੀ ਦੁਕਾਨ ਕੋਲ।
ਕਿੱਥੇ ਜਾਣਾ?
ਸੱਚੇ ਪਾਸੇ।
ਉਹ ਚੁੰਨੀ ਫੜਨੀ ਚਾਹੁੰਦੇ।
ਉਹਦੇ ਕੋਲੋਂ
ਹਾਂ,
ਹਾਂ।
ਚਲੋ ਵੇਖੋ ਤਾਂ ਕੀ ਹੈਗਾ, ਵੇਖ ਨਹੀਂ।
ਹੋਊਗਾ 3 ਵਜੇ ਤੱਕ ਕਿਹਾ ਉਹਨੇ।
ਕੁਛ ਖਾਣਾ ਤੁਸੀਂ?
ਨਹੀਂ, ਫੇਰ ਖਾਣੇ ਕੁਝ ਹੈ।
ਪਹਿਲਾਂ ਕੁਛ ਦੇਖ ਤਾਂ ਜਾਵੇ ਚੱਜ ਦਾ, ਮਿਲ ਤਾਂ ਜਾਵੇ ਬਸ।
ਹਾਂ,
ਦੱਸੋ ਹੁਣ, ਜ਼ਰੂਰ ਥੋੜਾ ਸੂਟ ਨਾ ਮਿਲਿਆ ਤਾਂ ਕੁਛ ਖਾਣਾ ਹੀ ਨਹੀਂਗਾ।
ਨਹੀਂ, ਖਾਣ ਦੀ ਤਾਂ ਨਾ ਹੀ ਨਹੀਂ ਕੀਤੀ ਗੀ।
ਨਹੀਂ, ਆਖਿਆ ਤਾਂ ਹੈ ਕੁਛ ਵੇਖ ਮਿਲ ਤਾਂ ਜਾਵੇ ਚਾਹੀਦਾ।
ਚੁੰਨੀ ਵੇਖ ਲਈ ਇੱਕ ਵਾਰੀ। ਉਹ ਤੇ ਮੋੜਿਆ ਰਾਈ ਕਰ।
ਭਾਬੀ ਨੇ ਉਹਨੂੰ ਕਿਹਾ ਤਾਂ ਆਏ ਸੀ। ਉਹ ਕਹਿੰਦਾ ਚੁੰਨੀ ਕਿੰਨੇ ਵਜੇ? ਕਹਿੰਦਾ 3 ਵਜੇ ਤੱਕ ਹੋਣਗੇ।
ਬੈਠਾ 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 ਬੈਠਾ।
ਭਾਬੀ ਕਹਿੰਦੀ, ਕਹਿੰਦਾ 12 ਵਜੇ ਲੈ ਲਿਓ। ਭਾਬੀ ਕਹਿੰਦੀ ਨਹੀਂ ਨਹੀਂ, 12 ਸਿਖਰ ਦੁਪਹਿਰਾ, ਸਾਨੂੰ ਤਾਂ 11 ਵਜੇ ਦੇ ਦੀ।
ਉਹ ਕਰੀ ਤਾਂ ਨੀ ਜਾਂਦਾ ਕਿਤੇ।
11 ਵਜੇ ਅਸੀਂ ਬ੍ਰੈਡ ਕੱਢੀ ਜਾਂਦੇ ਸੀ
ਉਹ ਫਿਰ ਆ ਜਾਂਦਾ ਚਾਹ ਚੜਿਆ ਜਾਨੀ।
ਵੀ ਕੱਲ ਨਵਾਂ ਸੂਟ ਪਾਉਣਾ।
ਉਹਦੇ ਜਾਣਾ ਮਿੰਟੂ, ਉਹ ਇੰਨੇ ਖੇੜਾਂ ਦੇ ਨਾਲ।
ਹੂੰ। ਉਹ ਰੋਡ ਤੇ।
ਹਾਂ, ਇਹ ਨਾ ਇੱਥੇ ਨਾ।
ਜਿੰਨਾ ਤੋਂ ਵੀਰੇ ਦੇ ਕੁੜਤੇ ਪਜਾਮੇ ਵੀ ਲਿਆਂਦੇ ਉਹੀ ਨਹੀਂ,
ਨਹੀਂ ਨਹੀਂ, ਵੀਰੇ ਤਾਂ ਲਿਆਂਦੇ ਨੀ ਉਹਦੇ ਕੋਲ, ਵੀਰਾ ਤਾਂ ਗਿਆ ਹੀ ਨਹੀਂ ਉਹਨਾਂ ਕੋਲ, ਅਸੀਂ ਜਾਂਦੇ ਹਾਂ। ਪਤਾ ਕੀ ਗੱਲ ਮਿੰਟੂ, ਇਹ ਦੇਈ ਜਾਂਦੇ ਹੈਗੇ, ਆਪਾਂ ਲੈਸ ਕੱਲ ਨੂੰ ਲੈ ਜਾਂਗੇ ਜੋਤੀ।
ਹੂੰ।
ਪਤਾ ਕੀ ਗੱਲ ਹੈ, ਮਿਲ ਗਈ?
ਮੈਂ ਜਿੱਪ ਵੀ ਲੈਣੀ ਆ।
ਵੀ ਲੈਣੇ ਨੇ ਸੇਲ ਵਾਲੇ ਲੈਣੇ।
ਅਸੀਂ ਆ ਗਏ ਹੁਣ ਨਵੀਂ ਸ਼ਾਪ ਤੇ, ਤੇ ਇੱਥੇ ਵੀ ਸਾਨੂੰ ਕੁਛ ਨਾ ਪਸੰਦ ਆਇਆ ਤਾਂ ਅਸੀਂ ਕੁੱਲ ਮਿਲਾ ਕੇ ਲੱਸੀ ਕਰਾਵਾਂਗੇ। ਇਸ ਵਾਰੀ ਮੈਂ ਮਲੋਟ ਸਾਰਾ ਘੁੰਮ ਲੈਣਾ ਆ। ਮੈਨੂੰ ਲੱਗਦਾ ਮਲੋਟ ਦੇ ਵਿੱਚ ਮੈਨੂੰ ਬਹੁਤ ਕੱਪੜੇ ਮਿਲ ਜਾਣੇ। ਭਾਬੀ, ਆ ਕੱਟ ਪੀਸ ਹੈ
ਵੀਰਾ ਕਹਿੰਦਾ ਹਰ ਥਾਂ ਤੇ ਚੱਕ ਕੇ ਖੜੀ ਹੋ ਜਾਂਦੀ ਫੋਨ।
ਫੋਨ।
ਹਾਂ, ਜ਼ਿਆਦਾ ਹੈ 19 ਤਾਂ,
ਉਹ ਸੇ ਉਹ ਪਿਛਲਾ ਵੀ ਸੀਗਾ ਨਾ ਆਪਣਾ।
19 ਦਾ ਹੁਣ ਵਾਲੇ ਕੱਟ ਲਓ।
ਹਾਂ,
ਲਓ ਜੀ, ਸੂਟਾਂ ਦੀ ਆਲਮੋਸਟ ਸਾਡੀ ਸ਼ੋਪਿੰਗ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ, ਪ੍ਰਿੰਟ is ਫੈਬੂਲਸ।
600 ਰਹਿ ਜਾਊਗਾ ਆਪਣਾ।
ਪਰਚੀ ਸਾਡੀ ਘਰੇ ਰਹਿ ਗਈ ਨਾ।
ਪਲੇਨ ਵੀ ਹੈਗੇ ਨੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਪ੍ਰਿੰਟ ਉਹ ਵਾਲਾ ਵੀ ਸੋਹਣਾ।
ਪਹਿਲਾਂ ਆਉਂਦੇ ਹੁੰਦੇ ਸੀ ਮੇਰੇ ਕੋਲ ਤੁਸੀਂ, ਪਜਾਮੇ ਲੈ ਕੇ ਗਏ ਰੈਡੀਮੇਡ ਸੀ ਇੱਥੇ।
ਠੀਕ ਹੈ, ਉਹ ਹਾਂ,
ਚਾਹ ਪੀਓਗੇ ਜੀ?
ਅਸੀਂ ਸ਼ਾਪ ਤੁਸੀਂ ਚੇਂਜ ਕਰ
ਹਾਂਜੀ।
ਦੂਜੀ ਸੂਟਾਂ ਵਾਲੀ ਸ਼ਾਪ ਤੇ ਆ ਗਏ ਅਸੀਂ।
ਪੈਂਟਾਂ ਸ਼ਰਟਾਂ
ਚਾਹ ਪਾਣੀ ਪੀਓਗੇ ਆਂਟੀ ਜੀ?
ਬਸ।
ਦੇਖੋ, ਇਹ ਤਾਂ ਸੋਹਣੇ ਆ।
ਹਾਂ, ਉਹ ਪਲੇਨ ਵੀ ਪਏ ਆ।
ਮਾਸੀ, ਉਹ ਦੇਖਿਓ ਸਕਾਈ ਬਲੂ ਵਾਲਾ।
ਇੱਥੇ ਡਿਫਰੈਂਟ ਡਿਫਰੈਂਟ ਮਿਲਣਗੇ ਜੀ ਤੁਹਾਨੂੰ।
ਕਿਹੜਾ? ਹਾਂ, ਇੱਧਰ ਹੁਣ ਲਾਈ ਆ, ਦੇਖੋ।
ਦੇਖੋ ਜੀ।
ਉੱਥੇ ਤਾਂ ਮੈਨੂੰ ਇੱਕੋ ਜਿਹਾ ਲੱਗੀ ਜਾਂਦਾ ਸਾਰਾ ਕੁਝ।
ਸਟੂਲ ਦਈਏ ਆਂਟੀ ਬੈਠਣ ਵਾਸਤੇ?
ਉਹ ਮੈਂ ਕਿਹਾ ਹੈ ਨਹੀਂ ਅੰਦਰ, ਅੰਦਰ ਹੈ ਨਹੀਂ, ਕੋਈ
ਲੈ ਉੱਧਰ ਸਟੂਲ ਲੈ ਕੇ ਨਾ ਨਾ ਨਾ,
ਭਾਬੀ ਦੇਖ ਰਹੀ ਹੈ ਗੁਲਾਬੀ ਰੰਗ,
ਜਾਂਦਾ ਫਿਰ ਤਾਂ ਲੱਤਾਂ ਦੁਖਦੀਆਂ ਕਰਕੇ।
ਨਾ ਨਾ, ਮੈਨੂੰ ਸਟੂਲ ਲੈ ਬੇਟਾ, ਇੱਕ ਸਟੂਲ ਦੇ ਆਂਟੀ।
ਜੀ ਤੋਂ ਮੈਨੂੰ ਨਿਹਾਈ ਦੇਣਾ।
ਆ ਜੋਤੀ।
ਕਹਿੰਦਾ ਪਰ 2 ਪਲੇਟਾਂ ਲਾ।
ਸੂਟਾਂ ਦੀ ਬਹੁਤ ਸਾਰੀ ਸ਼ਾਪਿੰਗ ਕਰਨ ਤੋਂ ਬਾਅਦ ਸਾਨੂੰ ਕੋਈ ਵੀ ਸੂਟ ਪਸੰਦ ਨਹੀਂ ਆਇਆ। ਫਿਰ ਅਸੀਂ ਸੋਚਿਆ ਕਿ ਤਿੰਨੋਂ ਬੁੜੀਆਂ ਬਹਿ ਕੇ ਡੋਸਾ ਖਾਧਾ ਜਾਵੇ। ਉਹ ਤੋਂ ਭਾਬੀ ਖਾਣ ਦੀ ਬਹੁਤ ਸ਼ੌਕੀਨ ਹੈ। ਮਾਸੀ ਕਹਿੰਦੀ ਜੋ ਤੁਸੀਂ ਖਾਓਗੇ ਮੈਂ ਖਾ ਲੂੰਗੀ, ਚਲੋ ਕੋਈ ਨਹੀਂ। ਤੇ ਫਿਰ ਮੈਂ ਸੋਚਿਆ, ਮੈਂ ਤਾਂ ਪਹਿਲਾਂ ਹੀ ਕਿਹਾ ਸੀ।
ਸੂਟਾਂ ਦੀ
ਦੇਖੋ ਜੀ, ਪਿੱਛੋਂ ਕਲਚਰ ਲਾ ਕੇ ਅਸੀਂ ਸਾਈਡ ਤੇ ਲਾ ਲਏ। ਆ ਜਾਈ, ਸਾਰੇ ਪਰਿਵਾਰ ਨੇ ਕਲਚਰ ਲਾਏ ਹੋਏ ਆ।
ਸੂਟ। ਜੋਤੀ, ਸੂਟਾਂ ਦੀ ਮਾਡਲ ਬਣ ਕੇ,
ਭਾਬੀ ਦੇਖੋ, ਇਹ ਭਾਬੀ ਨੇ ਵੀ ਲਾਇਆ ਹੋਇਆ। ਇਹ ਸਾਰੇ ਅੱਜ ਸਾਰੇ ਜਾਨ ਭਰ ਰਹੇ ਨੇ।
ਸੂਟਾਂ ਦੀ ਮਾਡਲ ਬਣ ਕੇ ਦਿਖਾ ਕਿਵੇਂ ਦੇ ਲੱਗਣਗੇ।
ਹੁਣ ਅਸੀਂ ਸੂਟਾਂ ਦਾ ਜਲੂਸ ਕੱਢਾਂਗੇ, ਐਸੀ ਕੀ ਤੈਸੀ ਕਰਾਂਗੇ ਸੂਟਾਂ ਦੀ। ਚਲੋ ਕੋਈ ਨਹੀਂ।
ਸੋ ਅਸੀਂ ਕਰਕੇ ਆਏ ਆ ਮਾਰਕੀਟ ਸ਼ਾਪਿੰਗ ਤੇ ਅਸੀਂ ਤੁਹਾਨੂੰ ਸ਼ਾਪਿੰਗ ਦੇ ਵੱਖ-ਵੱਖ ਨਮੂਨੇ ਦਿਖਾਵਾਂਗੇ। ਪਹਿਲਾਂ ਮੈਂ ਤੇ ਭਾਬੀ ਨੇ ਸੇਮ ਸੂਟ ਲਏ ਆ, ਬਲੈਕ। ਬਲੈਕ ਸਾਡਾ ਫੇਵਰੇਟ ਕਲਰ ਹੈ, ਤਾਂ ਤਾਂ ਕਰਕੇ ਅਸੀਂ ਦੋ ਸੂਟ ਪਰਚੇਸ ਕੀਤੇ ਆ, ਠੀਕ ਹੈ, ਓਕੇ। ਤੇ ਉਸ ਤੋਂ ਬਾਅਦ ਬਲੈਕ ਛੱਡ ਕੇ ਸਾਨੂੰ ਲੱਗਿਆ ਹੁਣ ਸਮਰ ਆ ਤੇ ਸਮਰ 'ਚ ਕੁਝ ਕਰਨਾ ਚਾਹੀਦਾ ਹੈ ਚੱਜ ਦਾ। ਇਹ ਕਿਹਨੇ ਲਿਆ? ਮਾਸੀ ਨੇ। ਇਹ ਮੇਰੀ ਮਾਸੀ ਦਾ ਸੂਟ ਆ। ਮਾਸੀ ਫਿਰ ਮਾਸੀ ਕਹਿੰਦੇ ਮੈਂ ਲਾਈਟ ਲਾਈਟ ਕਲਰ ਪਾਉਣੇ, ਐਕਚੁਅਲੀ ਡੀਸੈਂਟ, ਜੋ ਗਰਮੀ 'ਚ ਚੰਗੇ ਲੱਗਣ, ਤਾਂ ਇਹ ਸਾਡੀ ਮਾਸੀ ਦਾ। ਚਲੋ ਇਹ 'ਚ ਮੈਨੂੰ ਕੋਈ ਜ਼ਿਆਦਾ ਉਹ ਹੈ ਨਹੀਂ ਇੰਟਰਸਟ। ਤੇ ਇਸ ਤੋਂ ਬਾਅਦ ਮੈਂ ਸੋਚਿਆ ਮੈਂ ਕੁਝ ਭੜਕੀਲਾ ਟਾਈਪ ਵੀ ਪਾਉਣਾ ਜਿਹਦੇ 'ਚ ਚੱਕਵੇਂ ਕਲਰ ਹੋਣ, ਤੇ ਤੁਹਾਨੂੰ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਹੋਣਾ। ਕਿਵੇਂ ਲੱਗਦਾ ਭਾਬੀ?
ਬਹੁਤ ਸੋਹਣਾ ਲੱਗਦਾ।
ਆਹ ਤਾਂ ਸੋਹਣਾ ਲੱਗ ਰਿਹਾ। ਇਹ 'ਚ ਸਪੈਲ ਲਿਖਿਆ ਹੋਇਆ ਕਿਆ? ਆਹ ਕੀ ਲਿਖਿਆ?
ਆਹ ਕੀ ਲਿਖਿਆ? ਉਹੀ ਹੈ ਚਾਈਨੀਜ਼।
ਮੈਂ ਚਾਈਨੀਜ਼ ਸੂਟ ਪਾਉਂਗੀ। ਚਲੋ ਹੁਣ ਭਾਬੀ ਦੀ ਕਲੈਕਸ਼ਨ ਆ ਗਈ। ਇਹ ਮੈਨੂੰ ਬੈਠੇ ਬੈਠੇ ਆਈਡੀਆ ਫੁਰਿਆ ਵੀ ਭਾਬੀ ਤੁਸੀਂ ਇਦਾਂ ਕਰੋ, ਆਫ ਵਾਈਟ ਨਾ ਬਣਾਓ, ਇਹ ਗਰਮੀ 'ਚ ਬਹੁਤ ਡੀਸੈਂਟ ਲੱਗੂ।
ਹਾਂ।
ਅੱਧੀ ਸੇਲ ਅਸੀਂ ਉਹ ਲਾ ਲੈਣੀ ਆ, ਤੁਸੀਂ ਦੇਖ ਕੇ ਵੀਡੀਓ ਕਹਿਣਾ ਵੀ ਇੰਨੇ ਕੱਪੜੇ ਖਰੀਦਦੇ ਆ ਇਹ। ਇਹ ਮੈਚਿੰਗ ਹੈ ਜੀ, ਇਹ ਮੇਰੇ ਭਾਬੀ ਪਾਉਣਗੇ, ਇਹਦਾ ਕਮੀਜ਼ ਬਣਾਉਣੀ, ਇਹਦੀ ਸਲਵਾਰ, ਪਤਾ ਨਹੀਂ ਪਲਾਜ਼ੋ। ਤੇ ਵਾਈਟ ਬਾਟਮ ਸਾਰਿਆਂ ਕੋਲੇ ਘਰੇ ਅਵੇਲੇਬਲ ਹੁੰਦੀ ਹੈ। ਤੇ ਮੈਂ ਭਾਬੀ ਨੂੰ ਕਿਹਾ ਤੁਸੀਂ ਇਕੱਲਾ ਸ਼ਰਟ ਲੈ ਲਓ। ਭਾਬੀ ਕਹਿੰਦੇ ਆਲ ਓਵਰ ਬਹੁਤ ਪੇਂਡੂ ਜਿਹਾ ਲੱਗੂਗਾ। ਆਮ ਲਾਈਕ ਪੇਂਡੂ ਨਹੀਂ, ਪਲੀਜ਼ don't mind, ਵੀ ਥੋੜਾ ਜਿਹਾ ਆਊਟ ਆਫ ਫੈਸ਼ਨ ਲੱਗੂਗਾ। ਤਾਂ ਕਰਕੇ ਭਾਬੀ ਨੇ ਇਹ ਵਾਲਾ ਕੁੜਤੀ ਲਈ। ਇਹ ਤੁਹਾਨੂੰ ਸੋਹਣੀ ਲੱਗੀ ਹੋਊਗੀ ਹਨਾ, ਕਿਉਂਕਿ ਇਹ ਚ ਕਲਰਸ ਨੇ। ਤੇ ਫੇਰ ਆ ਗਈ ਇਹਦੀ ਵਾਰੀ। ਇਹ ਚ ਪੀਸ ਵੀ ਪਏ ਸੀ ਤੇ ਸੂਟ ਵੀ ਪਏ ਸੀ, ਪਰ ਮੈਨੂੰ ਇਹ ਚ ਸੂਟ ਪਸੰਦ ਆਇਆ ਤੇ ਇਹ ਮੈਂ ਪਤਾ ਨਹੀਂ ਪਾਉਣਾ ਕਿ ਨਹੀਂ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਨਾ ਪਾਇਆ ਤਾਂ ਮੰਮੀ ਪਾ ਲੈਣਗੇ, ਕਿੱਡੀ ਗੱਲ। ਤੁਸੀਂ ਇਹ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ ਪਾਇਆ। ਬਾਕੀ ਗੱਲ ਅਸੀਂ ਸੋਹਣੇ ਬੰਦੇ, ਸਾਡੇ ਸੋਹਣਾ ਹੀ ਲੱਗਣਾ ਹੈ। ਇਹ ਵੀ ਮਾਸੀ ਦਾ ਆ।
ਹਾਂ।
ਆਹ ਦੇਖ ਲਓ ਸਾਡੀ ਮਾਸੀ ਦਾ ਇੱਕ ਹੋਰ ਫਿੱਕਾ ਰੰਗ, ਇਹ ਤੁਸੀਂ ਦੇਖ ਸਕਦੇ ਹੋ। ਜਸ਼ਨ ਨੂੰ ਤਾਂ ਇਹ ਵੀ ਜੱਜ, ਪਰ ਅਸੀਂ ਥੋੜੇ ਜਿਹੇ ਫਿਰ ਉਹ
ਇਹਦੇ ਵਿੱਚ ਡਿਜ਼ਾਈਨ ਕੀ ਹੈ? ਕਲੀਆਂ ਜਿਹੀ ਵਾਲਾ ਹੈਗਾ?
ਨਹੀਂ ਪਤਾ ਨਹੀਂ ਕੀ ਹੈ।
ਇਹ ਬਣੂ ਕਿਵੇਂ?
ਹਾਂ ਹਨਾ, ਆ ਵੇਖਿਓ
ਖੋਲੀ, ਇਹ ਸਿੱਧਾ ਕਰ।
ਅੱਧ ਪਚੱਧਾ ਹੈ। ਹੁਣ ਇਹ ਚ ਕੀ ਹੈ? ਲੋ ਜੀ, ਇੱਕ ਲਫਾਫਾ ਹੋਰ ਹੈ, ਸਾਡਾ ਕੱਲ੍ਹ ਵਾਲਾ ਲਫਾਫਾ ਹੈ। ਇਹ ਵਾਲਾ ਸੂਟ ਵੀ ਸਾਨੂੰ ਬੜਾ ਸੋਹਣਾ ਲੱਗਿਆ। ਹਾਏ ਓਏ, ਇਹ ਕੀ ਹੋਇਆ?
ਅੱਛਾ।
ਇਹ ਵੀ ਮੈਂ ਤੇ ਭਾਬੀ ਨੇ ਸੇਮ ਸੂਟ ਲਏ ਐ। ਐ ਸਾਰੇ ਧੂਸ ਪੱਟ ਦੇਣੀ ਹੈ ਸੇਮ ਸੇਮ ਸੂਟ ਪਾ ਕੇ। ਤੇ ਇਹ ਵੀ ਅਸੀਂ ਇਹਦੇ ਨਾਲ ਸੋਚਿਆ ਸੀ ਇਹ ਕਲਰ ਦਾ ਦੁਪੱਟਾ ਕਰਾਵਾਂਗੇ, ਇਹ ਕਲਰ ਦੀ ਲੇਸ ਲਾਵਾਂਗੇ। ਤੁਸੀਂ ਸਾਡੇ ਕੋਲੋਂ ਬਹੁਤ ਆਈਡੀਆਜ਼ ਲੈ ਸਕਦੇ ਹੋ। ਮੈਂ ਤੇ ਭਾਬੀ ਚੰਗੇ ਫੈਸ਼ਨ ਡਿਜ਼ਾਈਨਰ ਹਾਂ। ਸੋ ਇਹ ਤਾਂ ਭਾਬੀ ਦਾ ਸੀਤਾ ਹੋਇਆ ਸੂਟ ਆ ਗਿਆ। ਇਹ ਬਾਬਾ ਜੀ ਬੋਲੀ ਜਾਂਦੇ ਨੇ ਤੇ ਅਸੀਂ ਸਵੇਰੇ ਮੇਥੀ ਸੁੱਕਣੀ ਪਾਈ ਸੀ। ਆ ਦੇਖੋ, ਐਕਚੁਅਲੀ ਅਸੀਂ ਆਰਗੈਨਿਕ ਮੇਥੀ ਖਾਂਦੇ ਹਾਂ। ਫਿਰ ਇਹ ਵਿਚਾਰੀ ਸੁੱਕ ਗਈ, ਧੁੱਪ ਚਲੀ ਗਈ, ਤਾਂ ਕਰਕੇ ਅਸੀਂ ਇਹਨੂੰ ਅੰਦਰ ਕਰ ਰਹੇ ਹਾਂ। ਤੇ ਅਸੀਂ ਕਰ ਰਹੇ ਹਾਂ ਗੇਟ ਬੰਦ। ਮੈਂ ਹੁਣੇ ਹੁਣੇ ਸੂਟ ਸਟਿਚ ਕਰਨੇ ਦੇ ਕੇ ਆਈ ਹਨਾ, ਤੇ ਫਿਰ ਮੈਨੂੰ ਲੱਗਿਆ ਨਾ ਅੱਜ ਕੱਲ੍ਹ ਪਜਾਮੀ ਸੂਟ ਦਾ ਬਹੁਤ ਟ੍ਰੈਂਡ ਆ, ਤੇ ਇੱਕ ਟੇਲਰ ਕੋਲੇ ਦੋ ਸੂਟ ਸੀਨੇ ਦੇ ਕੇ ਆਈ ਆ ਐਂਡ ਇੱਕ ਕੋਲੇ ਦੋ ਦਵਾਂਗੇ, ਪਰ ਉਹ ਵਾਲੇ ਪਜਾਮੀ ਸੂਟ ਨਹੀਂ ਬਣਾਉਂਦੇ। ਪਰ ਹੁਣ ਅਸੀਂ ਇਹਨਾਂ ਕੋਲੇ ਜਾਵਾਂਗੇ ਪਜਾਮੀ ਸੂਟ ਬਣਾਉਣ, ਕਿਉਂਕਿ ਪਜਾਮੀ ਸੂਟ ਬਹੁਤ ਸੋਹਣਾ ਲੱਗਦਾ। ਸੋ ਅਸੀਂ ਲੱਭਦੇ ਹਾਂ ਪਜਾਮੀ ਸੂਟ, ਸਾਡੇ ਪਜਾਮੀ ਸੂਟ, ਪਜਾਮੀ। ਲਓ ਜੀ, ਹੁਣ ਹੋ ਗਿਆ ਈਵਨਿੰਗ ਦਾ ਟਾਈਮ ਐਂਡ ਪ੍ਰਭਗੁਣ ਸਾਡਾ ਕੀ ਕਰ ਰਿਹਾ? ਪ੍ਰਭਗੁਣ ਸਾਡਾ ਕਰ ਰਿਹਾ ਪੜ੍ਹਾਈ। ਵੈਸੇ ਸਾਡਾ ਪ੍ਰਭਗੁਣ ਪੜ੍ਹਦਾ ਬਹੁਤ ਘੱਟ ਹੈ। ਹਾਂ, ਪੜ੍ਹਾਈ ਟਾਈਮ। ਸਾਰਾ ਦਿਨ ਬਹੁਤ ਜ਼ਿਆਦਾ ਖੇਡ ਚੁੱਕਿਆ ਸਾਡਾ ਪ੍ਰਭਗੁਣ। ਸਾਡਾ ਪ੍ਰਭਗੁਣ ਬਹੁਤ ਹੀ ਸ਼ਰਾਰਤੀ ਹੈ। ਆਹ ਦੇਖ ਲਓ ਸਾਡਾ ਸ਼ਰਾਰਤੀ ਬੱਚਾ, ਤੇ ਨਾਲ ਹੀ ਪੜ੍ਹਾਈ ਕਰ ਰਿਹਾ ਸੀ। ਬਸ ਪੜ੍ਹਾਈ ਤੋਂ ਛੁਟਕਾਰਾ ਪਾਉਣ ਦੇ ਲਈ ਤੇ ਹੁਣ ਇਹਨੂੰ ਰੋਟੀ ਖਵਾ ਰਿਹਾ ਵੀ ਤੇਰਾ ਢਿੱਡ ਭਰ ਜੇ। ਹੋਪ ਸੋ ਤੁਹਾਨੂੰ ਸਾਡਾ ਵਲੌਗ ਸੋਹਣਾ ਲੱਗਿਆ ਹੋਊਗਾ ਤੇ ਸਾਨੂੰ ਦੇਖਣ ਦੇ ਲਈ ਅੱਗੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਏ।